ਸਿੱਖਾਂ ਦੇ ਇੱਕ ਸਿਰਮੌਰ ਪ੍ਰਚਾਰਕ ਦਾ ਕਹਿਣਾ ਹੈ ਕਿ ਆਉਣ ਵਾਲੇ 10 ਸਾਲਾਂ ਦੇ ਵਿੱਚ ਪੰਜਾਬ ਈਸਾਈ ਸਥਾਨ ਬਣ ਜਾਏਗਾ। ਉਹਨਾਂ ਦਾ ਕਹਿਣਾ ਹੈ ਵੀ ਖਾਲਿਸਤਾਨ ਬਣਾਉਂਦੇ ਬਣਾਉਂਦੇ ਸਿੱਖੋ ਕਿਤੇ ਪੰਜਾਬ ਨੂੰ ਈਸਾਈ ਸਥਾਨ ਨਾ ਬਣਾ ਲਿਓ। ਹਾਲਾਂਕਿ ਕਿਸੇ ਹੱਦ ਤੱਕ ਇਹ ਗੱਲ ਸਹੀ ਵੀ ਹੈ। ਮੈਂ ਈਸਾਈਆਂ ਦੀ ਵਿਰੋਧਤਾ ਨਹੀਂ ਕਰਦਾ, ਉਹ ਆਪਦੇ ਇਸ਼ਟ ਦੀ, ਧਰਮ ਦੀ ਚੜ੍ਹਦੀ ਕਲਾ ਲਈ ਪ੍ਰਚਾਰ ਕਰਦੇ ਨੇ, ਉਹ ਕਰਨ, ਪਰ ਸਾਡੇ ਵਾਲੇ ਕਿੱਥੇ ਸੁੱਤੇ ਪਏ ਨੇ? ਜਿਹੜੀ ਪੰਜਾਬ ਦੀਆਂ ਦਾਣਾ ਮੰਡੀਆਂ ਦੇ ਵਿੱਚ ਜਾਂ ਵੱਡੇ ਪੰਡਾਲਾਂ ਦੇ ਵਿੱਚ ਸਿੱਖ ਸੰਗਤ ਦੇ ਇਕੱਠ ਹੋਇਆ ਕਰਦੇ ਸੀ, ਅੱਜ ਉਹ ਇਕੱਠ ਈਸਾਈਆਂ ਦੇ ਹੋ ਰਹੇ ਨੇ। ਇੱਥੇ ਕਿਸੇ ਨੂੰ ਪ੍ਰਚਾਰ ਕਰਨ ਤੋਂ ਰੋਕਣ ਦੀ ਲੋੜ ਨਹੀਂ, ਆਪ ਡਟ ਕੇ ਪ੍ਰਚਾਰ ਕਰਨ ਦੀ ਲੋੜ ਹੈ। ਸੋ ਸਿੱਖਾਂ ਦੀ ਹਮਦਰਦ ਕਹਾਉਣ ਵਾਲੀਆਂ ਜਥੇਬੰਦੀਆਂ ਨੂੰ, ਉਹ ਸੰਸਥਾਵਾਂ ਨੂੰ ਬੇਨਤੀ ਹੈ ਜਿਹੜੀਆਂ ਦੱਸਦੀਆਂ ਨੇ ਵੀ ਕੌਣ ਸਿੱਖ ਹੈ, ਕੌਣ ਨਹੀਂ ਹੈ, ਜਿਹੜੀਆਂ ਸਿੱਖੀ ਦਾ ਸਰਟੀਫਿਕੇਟ ਜਾਰੀ ਕਰਦੀਆਂ ਨੇ, ਹੁਣ ਅੱਗੇ ਆ ਕੇ ਪ੍ਰਚਾਰ ਕਰਨ ਦੀ ਲੋੜ ਹੈ। ਸਾਡੀਆਂ ਸੰਸਥਾਵਾਂ ਨੂੰ ਚਾਹੀਦਾ ਹੈ ਕਿ ਫੇਸਬੁੱਕ ਜਾਂ WhatsApp ਦੇ ਉੱਤੇ ਇੱਕ ਦੂਜੇ ਨਾਲ ਝਗੜਨ ਦੀ ਥਾਂ ਤੇ ਜ਼ਮੀਨੀ ਪੱਧਰ ਦੇ ਉੱਤੇ ਆ ਕੇ ਪ੍ਰਚਾਰ ਕਰੋ।
ਸਲਾਮ ਵਾਲੇਕਮ, ਹਾਲੇਲੂਇਆ।